ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ ਦੇ ਪਿਆਰ ਵਿੱਚ ਭਿੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਤੁਸੀਂ ਵੀ ਤੇ ਮੈਂ ਵੀ ਦੇਣੀਆਂ ਨਹੀਂ ਦੇ ਸਕਦੇ। ਅੱਜ ਦਾ ਚੁਪਹਿਰਾ ਹੀ ਲੈ ਲਓ, ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਜੇ ਸੱਠ ਸੱਤਰ ਹਜ਼ਾਰ ਸਰੀਰ ਚੁਪਹਿਰਾ ਕੱਟ ਰਿਹਾ, ਤੇ ਹੁਣੇ ਜਿਹੜੀ ਸੁਖਮਨੀ ਸਾਹਿਬ ਪੜ੍ਹ ਰਹੇ ਸੋ, ਇਹ ਦਾਤ ਝੋਲੀ 'ਚ ਪਾਉਣ ਵਾਲੇ ਕੌਣ ਨੇ? ਧੰਨ ਗੁਰੂ ਅਰਜਨ ਦੇਵ ਜੀ।
ਬੋਲੇ ਸੋ ਨਿਹਾਲ।
ਨਿਹਾਲ।
ਸਤਿ ਸ੍ਰੀ ਅਕਾਲ।
ਵੇਖੋ, ਇਹ ਹਾਲ ਫੁੱਲ, ਬਰਾਂਡੇ ਫੁੱਲ, ਉਤਲੇ ਬਰਾਂਡਿਆਂ 'ਚ ਸੰਗਤ ਬੈਠੀ ਹੈ। ਹੁਣ ਤੁਸੀਂ ਸਾਰੇ ਬੈਠੇ ਕਿਹਦੀ ਹਜ਼ੂਰੀ 'ਚੋਂ? ਤੇ ਤੁਹਾਡੇ ਮੁਖ 'ਚੋਂ ਨਿਕਲੇਗਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਉਹਨਾਂ ਦੀ ਹਜ਼ੂਰੀ 'ਚ ਬੈਠੇ ਆ ਨਾ। ਬੋਲੋ ਸਾਰੇ ਧੰਨ ਧੰਨ ਸ੍ਰੀ ਗੁਰੂ ਠੀਕ ਹੈ ਜੀ।
ਗ੍ਰੰਥ ਸਾਹਿਬ ਜੀ।
ਤੇ ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਦੇਣ ਕਿਹਦੀ ਏ? ਇਹ ਤੁਹਾਡੇ ਮੇਰੇ ਗੁਰੂ ਅਰਜਨ ਦੇਵ ਜੀ ਨੰਗੇ ਪੈਰੀ ਚੱਲ ਕੇ ਗਏ ਅੰਮ੍ਰਿਤਸਰ ਤੋਂ ਮੋਹਨ ਜੀ ਕੋਲ ਸੈਂਚੀਆਂ ਲੈਣ ਲਈ ਗੋਇੰਦਵਾਲ ਸਾਹਿਬ। ਇਹ ਜਦੋਂ ਸਾਰੀ ਬਾਣੀ ਨੂੰ ਇਕੱਤਰ ਕੀਤਾ ਨਾ ਮਹਾਰਾਜ ਜੀ ਨੇ, ਇਹ ਸੈਂਚੀਆਂ ਮੋਹਨ ਜੀ ਕੋਲ ਸੀ ਗੋਇੰਦਵਾਲ ਸਾਹਿਬ, ਜਿੱਥੇ ਸ਼ਬਦ ਉਚਾਰੇ ਸੀ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ। ਬਾਬਾ ਬੁੱਢਾ ਜੀ ਨੂੰ ਵੀ ਭੇਜਿਆ ਸੀ, ਭਾਈ ਗੁਰਦਾਸ ਜੀ ਨੂੰ ਵੀ ਭੇਜਿਆ ਸੀ, ਮੋਹਨ ਜੀ ਦੀ ਸਮਾਧੀ ਨਹੀਂ ਖੁੱਲੀ। ਮਹਾਰਾਜ ਆਪ ਗਏ ਤੇ ਕੀਰਤਨ ਆਰੰਭ ਕਰਤਾ, ਕੀਰਤਨ ਨੇ ਸਮਾਧੀ ਖੋਲਤੀ ਫੜ ਕੇ। ਇਹ ਕੌਣ ਹੈ?
ਦਸ ਤਰੀਕ ਨੂੰ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਤੁਹਾਨੂੰ ਭਾਈ ਨਰਿੰਦਰ ਸਿੰਘ ਜੀ ਜਿਹੜੇ ਦਾਸ ਤੋਂ ਪਹਿਲੇ ਸਾਰਾ ਪਾਠ ਕਰਾ ਰਹੇ ਸੀ, ਹੋਕਾ ਵੀ ਦਿੱਤਾ ਹੋਇਆ ਹੈ, ਭੁੱਲ ਨਾ ਜਾਇਓ। ਇੱਕ ਇੱਕ ਪਰਿਵਾਰ ਭਾਵੇਂ ਕੱਲਾ ਕੱਲਾ ਦਸ ਤਰੀਕ ਤੱਕ ਸਵਾ ਸਵਾ ਲੱਖ ਮਾ ਜਾਪ ਮੂਲ ਮੰਤਰ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ ਤੇ ਨੌ ਨੂੰ ਗਿਣਤੀ ਦੇਣੀ ਹੈ।